ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਕਿਸਾਨ ਵੀਰਾਂ ਦੀ ਡਿਮਾਂਡ ਤੇ ਇੱਕ ਵਾਰੀ ਫੇਰ ਫਾਰਮ ਟਰੈਕ ਸੱਠ ਪਚਵੰਜਾ ਪਹਿਲਾਂ ਕੰਪਨੀ ਨੇ ਬੰਦ ਕਰ ਦਿੱਤਾ ਸੀ, ਹੁਣ ਕੰਪਨੀ ਨੇ ਦੁਬਾਰਾ ਤੋਂ ਫੇਰ ਸੱਠ ਪਚਵੰਜਾ ਆਪਣੇ ਕਿਸਾਨ ਵੀਰਾਂ ਵਾਸਤੇ ਵੱਧ ਫੰਕਸ਼ਨਾਂ ਨਾਲ, ਸਾਰਾ ਕੁਝ ਵੱਧ, ਇੰਜਨ ਦੀ ਟਾਰਕ ਵਗੈਰਾ ਸਾਰਾ ਕੁਝ ਵੱਧ ਦੁਬਾਰਾ ਤੋਂ ਫੇਰ ਲਾਂਚ ਕਰ ਦਿੱਤਾ। ਆਪਣੇ ਨਾਲ ਹੈਗਾ ਵੀਰਾ ਹਰਜੀਤ। ਸਤਿ ਸ਼੍ਰੀ ਅਕਾਲ ਵੀਰ ਜੀ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਹਾਂਜੀ ਹਾਂ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ ਵੀਰੇ ਸਾਰਿਆਂ ਨੂੰ, ਧੰਨਵਾਦ।
ਹਾਂਜੀ, ਇਹ ਵੀਰੇ ਮਤਲਬ ਦੁਬਾਰਾ ਇਹ ਲਿਆਉਣ ਦਾ ਕੀ ਕਾਰਨ ਆ ਜੀ?
ਇਹ ਨਾ ਵੀਰੇ
ਮੰਗ ਜ਼ਿਆਦੇ ਸੀ ਜਾਂ ਕੀ ਚੱਕਰ ਪੈ ਗਿਆ?
ਮੰਗ ਦੀ ਮੈਂ ਤੁਹਾਨੂੰ ਗੱਲ ਦੱਸਦਾ ਜੀ, ਹਜੇ ਨਾ ਜਿਵੇਂ ਆਪਣੇ ਕੋਲੇ ਜਿਵੇਂ ਸੱਠ ਪਚਵੰਜਾ ਜਿਹੜਾ ਆਪਣੇ ਕੋਲੇ ਆਉਂਦਾ ਪਾਵਰ ਮੈਕਸ, ਜਿਹਦੇ ਆਪਾਂ ਪਹਿਲਾਂ ਵੀਡੀਓ ਕਰੀ ਸੀ C R D I, ਠੀਕ ਹੈ ਜੀ।
ਹਾਂਜੀ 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 ਹਾਂਜੀ
ਤੇ ਉਹ ਟਰੈਕਟਰਾਂ ਦੇ ਕਰਕੇ ਨਾ ਲੋਕ ਮਾੜਾ ਥੋੜਾ ਜਿਹਾ ਜ਼ਿਮੀਂਦਾਰ ਜਿਹੜੇ ਭਰਾ ਨੇ ਆਪਣੇ ਫਾਰਮ ਟਰੈਕ ਦੇ ਫੈਨ ਨੇ, ਉਹ ਥੋੜਾ ਜਿਹਾ ਇਹ ਗੱਲ ਨੂੰ ਕਹਿੰਦੇ ਸੀਗੇ ਵੀ ਯਾਰ C R D ਤੋਂ ਬਿਨਾ ਹੋਵੇ, C R D ਪਾਵਰ ਸਾਨੂੰ ਫੁੱਲ ਚਾਹੀਦੀ ਹੈ, ਹੋਵੇ C R D ਤੋਂ ਬਿਨਾ, meco ਪੰਪ ਦੇ ਵਿੱਚ ਹੋਵੇ, ਇਨਲਾਈਨ ਪੰਪ ਦੇ ਵਿੱਚ ਹੋਵੇ, ਠੀਕ ਹੈ।
ਹਾਂ ਹਾਂ, ਪਾਵਰ ਸਾਨੂੰ ਫੁੱਲ ਚਾਹੀਦੀ ਹੋਵੇ ਸੀ ਆਰ ਡੀ ਤੋਂ। ਹੂੰ ਹਾਂ ਹੂੰ
ਤੇ ਉਹਦੇ ਵਿੱਚ ਹੀ ਆ meco ਪੰਪ ਦੇ ਵਿੱਚ, ਇਨਲਾਈਨ ਪੰਪ ਦੇ ਵਿੱਚ ਸੁਪਰ ਮੈਕਸ ਟਰੈਕਟਰ ਜਿਹੜਾ ਸੱਠ ਪਚਵੰਜਾ ਸੁਪਰ ਮੈਕਸ ਟਰੈਕਟਰ ਦੇਤਾ।
ਹੂੰ ਠੀਕ ਆ ਵੀਰੇ।
ਹਾਂਜੀ, ਤੇ ਇਹਦੇ
ਇੰਜਣ ਪੂਰਾ ਵੱਡਾ ਹੀ ਹੋਊਗਾ ਜੀ।
ਇਹਦੇ ਵਿੱਚ ਛੱਤੀ ਸੌ ਬਿਆਸੀ ਸੀਸੀ ਇੰਜਣ ਆ ਵੀਰੇ, ਇਹਦੇ ਅਠਾਨਵੇਂ ਦੇ ਪਿਸਟਨ ਆ, ਪਿਸਟਨ ਜਿਹੜਾ ਬੋਰ ਆ ਅਠਾਨਵੇਂ ਆ, ਜਿਹੜੀ ਸਟਾਕ ਆ ਉਹ ਇੱਕ ਸੌ ਬਾਈ ਆ।
ਠੀਕ ਹੈ ਜੀ। ਹਾਂਜੀ, ਠੀਕ ਹੈ ਵੀਰੇ।
ਹਾਂ, ਉਹ
ਕਹਿਣ ਦਾ ਮਤਲਬ ਪਹਿਲਾਂ ਨਾਲੋਂ ਵੀ ਇਹਦੇ ਜ਼ਿਆਦਾ ਵੱਧ ਕਰਤਾ ਸਾਰਾ ਕੁਝ।
ਜ਼ਿਆਦਾ ਵੱਧ ਕਰਤਾ। ਬਾਕੀ ਜਿਹੜਾ ਪੰਪ ਦਾ ਪ੍ਰੈਸ਼ਰ ਆ ਉਹ ਥੋੜਾ ਜਿਹਾ ਵਧਾਇਆ ਹੋਇਆ, ਪਾਵਰ ਅੱਗੇ ਨਾਲੋਂ ਮਤਲਬ ਥੋੜੀ ਵਧਾਊਗਾ ਜੀ, ਇਹ ਘੱਟ ਨਹੀਂ ਲਾਉਂਦਾ।
ਠੀਕ ਹੈ, ਘੱਟ ਨਹੀਂ ਕਰਦਾ, ਵੱਧ ਹੀ ਕਰੂ।
ਉਸ ਤੋਂ ਬਾਅਦ ਵਿੱਚ ਊਂ ਤਾਂ ਵੈਸੇ ਮਤਲਬ ਵੀ ਇਹ ਕਿਸੇ ਦੱਸਣ ਦੀ ਲੋੜ ਵੀ ਨਹੀਂ ਹੈਗੀ ਸੁਪਰ ਮੈਕਸ ਬਾਰੇ ਤਾਂ ਬਾਹਲਾ, ਸੱਠ ਪਚਵੰਜਾ ਸੁਪਰ ਮੈਕਸ ਬਹੁਤ ਵਿਕਿਆ ਹੋਇਆ ਟਰੈਕਟਰ।
ਹੂੰ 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 ਸਿਲੰਡਰ ਚਾਰ ਹੀ ਆ।
ਸਿਲੰਡਰ ਚਾਰ ਆ ਵੀਰੇ, ਚਾਰ ਸਿਲੰਡਰ, ਅਠਾਨਵੇਂ ਬੋਰ, ਇੱਕ ਸੌ ਬਾਈ ਇਹਦਾ ਪਿਸਟਨ ਅਪ ਡਾਊਨ ਕਰਦਾ, ਛੱਤੀ ਸੌ ਬਿਆਸੀ ਸੀਸੀ ਇੰਜਨ, ਇਨਲਾਈਨ ਪੰਪ ਆ meco ਦਾ, ਦੋਖੀ ਤੋੜ ਤੇ।
ਠੀਕ ਹੈ ਜੀ। ਮੈਂ ਕਹਿੰਦਾ ਦੁੱਖ ਹੀ ਤੋੜਤੇ ਯਾਰ, ਹਨਾ?
ਹਾਂ, ਤੇ ਉਹਦੇ ਵਿੱਚ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦਾ, ਜਿਵੇਂ ਮੰਨ ਲਾ ਪਹਿਲਾਂ ਆਪਣੇ ਇਹ ਟਰੈਕਟਰ ਆਪਣਾ ਆਲਰੇਡੀ ਵਿਕ ਹੀ ਰਿਹਾ ਸੀ, ਚੱਲ ਹੀ ਰਿਹਾ ਸੀ, ਬਹੁਤ ਸੋਹਣਾ ਚੱਲਦਾ ਸੀ।
ਕਿਉਂਕਿ ਹਾਂਜੀ ਹਾਂਜੀ ਹਾਂ, ਬਹੁਤ ਸੋਹਣਾ ਜੀ।
ਨਿੱਕੀਆਂ ਨਿੱਕੀਆਂ ਥੋੜ੍ਹੀਆਂ ਥੋੜ੍ਹੀਆਂ ਮਤਲਬ ਚੀਜ਼ਾਂ ਨੂੰ ਫਰਕ ਪਾਇਆ, ਪਰ ਬਹੁਤ ਵੱਡੀਆਂ ਵੀ ਪਾਈਆਂ ਨੇ ਉਹਦੇ ਵਿੱਚ।
ਠੀਕ ਹੈ ਜੀ।
ਜਿਵੇਂ ਆਪਣੇ ਆ ਜਾਓ ਇੱਧਰਲੇ ਪਾਸੇ,
ਹਾਂਜੀ।
ਜਿਵੇਂ ਇਹਦੇ ਵਿੱਚ ਨਾ ਜਿਹੜਾ ਆਪਣਾ ਪੀਟੀਓ ਵਾਲਾ ਕਲੱਚ ਆ ਉਹ ਹੱਥ ਤੇ ਨਹੀਂ ਸੀ ਆਉਂਦਾ, ਪਹਿਲਾਂ ਨਹੀਂ ਸੀ ਆਉਂਦਾ, ਹੁਣ ਇਹਦਾ ਆਪਣਾ ਪੀਟੀਓ ਵਾਲਾ ਕਲੱਚ ਆ ਜਿਹੜਾ ਉਹ ਹੱਥ ਤੇ ਦੇਤਾ।
ਅੱਛਾ, ਪਹਿਲਾਂ ਨਹੀਂ ਸੀ ਆਉਂਦਾ। ਠੀਕ ਆ ਵੀਰੇ।
ਹਾਂ, ਤੇ ਉਸ ਤੋਂ ਬਾਅਦ ਅਗਲਾ ਕਲੱਚ ਕਲੱਚ ਆਪਣਾ ਦੂਸਰਾ ਜਗ੍ਹਾ ਸਿੰਗਲ, ਇਹ ਇਕੱਲੇ ਗੇਅਰਾਂ ਵਾਸਤੇ ਕਰਤਾ, ਠੀਕ ਹੈ ਜੀ।
ਇਹ ਇਕੱਲੇ ਗੇਅਰਾਂ ਵਾਸਤੇ ਰਹਿ ਗਿਆ। ਹਾਂ
ਉਸ ਤੋਂ ਬਾਅਦ ਵਿੱਚ ਤੇ ਜਿਹੜੀ ਇਹਦੀ ਲੈਫਟ ਦੀ ਕਪੈਸਿਟੀ ਆ, ਲੈਫਟ ਦੀ ਕਪੈਸਿਟੀ ਇਹਦੀ ਆਪਾਂ ਕਰਤੀ ਪੱਚੀ ਕੁਇੰਟਲ ਦੀ।
ਹਾਂਜੀ ਵੀਰੇ, ਪਹਿਲਾਂ ਨਾਲੋਂ ਇਹ ਵੀ ਵਧਾਤੀ।
ਪਹਿਲਾਂ ਇਹਦੀ ਅਠਾਰਾਂ ਸੌ ਪੰਜਾਹ ਕਿਲੋ ਦੀ ਲੈਫਟ ਦੀ ਕਪੈਸਿਟੀ ਆਉਂਦੀ ਹੁੰਦੀ ਸੀਗੀ, ਇੱਕ ਸਾਈਡ ਦੇ ਉੱਤੇ ਜੈਕ ਆਉਂਦਾ ਹੁੰਦਾ ਸੀਗਾ ਆਹ।
ਹਾਂਜੀ,
ਤੇ ਉਸ ਤੋਂ ਬਾਅਦ ਵਿੱਚ ਹੁਣ ਇਹਦੀ ਆਹ ਚੀਜ਼ਾਂ ਸਾਰੀਆਂ ਹੈਵੀ ਕਰਤੀਆਂ।
ਵੀ ਇਹ ਦੋਨੇ ਸਾਈਡ ਚੈੱਕ ਕਰਤੇ ਹਨਾ।
ਹਾਂ, ਦੋਨੇ ਸਾਈਡਾਂ ਤੇ ਜੈਕ ਦੇਤੇ, ਤੇ ਜਿਹੜੀ ਲੈਫਟ ਦੀ ਕਪੈਸਿਟੀ ਆ ਉਹ ਇਹਦੀ ਪੱਚੀ ਕੁਇੰਟਲ ਦੀ ਕਰਤੀ ਜੀ।
ਠੀਕ, ਪੱਚੀ ਕੁਇੰਟਲ ਦੀ ਗੱਲ।
ਹਾਂਜੀ, ਤੇ
ਮੈਂ ਕਹਿੰਦਾ ਵੀਰੇ ਯਾਰ ਸਿਰੇ ਲਾਤਾ ਐਤਕੀ ਤਾਂ ਕੰਪਨੀ ਨੇ।
ਹਾਂ ਪੂਰਾ ਸਿਰਾ ਲਾਤਾ ਜੀ ਕੰਪਨੀ ਨੇ।
ਹਾਂ
ਪੰਜ ਸਾਲ ਦੀ ਵਾਰੰਟੀ ਜੋ ਪਹਿਲਾਂ ਤੋਂ ਦੇ ਰਹੀ ਆ ਕੰਪਨੀ ਆਲਰੇਡੀ। ਹਾਂ,
ਠੀਕ ਹੈ ਵੀਰੇ। ਇਹਦਾ ਹਿੱਸਾ ਉਹੀ ਹੈ ਜਿਹਨੂੰ ਆਪਾਂ ਉਹ ਕਹਿ ਦਿੰਨੇ ਈ ਪੀ ਹਿੱਸਾ, ਹਨਾ?
ਈ ਪੀ ਹਿੱਸਾ ਅਡਕਸ਼ਨ ਵਾਲਾ, ਹਾਂ ਹਾਂ ਹਾਂ, ਉਹੀ ਅਲੱਗ-ਅਲੱਗ ਕੰਪਨੀਆਂ ਆਪਣੇ ਆਪਣੇ ਨਾਮ ਦਿੰਦੇ ਆ, ਕੋਈ ਪਲੰਟਰੀ ਕਹਿੰਦਾ, ਕੋਈ ਕਿਵੇਂ ਕਹਿੰਦਾ।
ਉਹੀ ਹਿੱਸਾ ਇਹਦਾ। ਹੂੰ
ਇਹ ਈ ਪੀ ਹਿੱਸਾ ਹੈਗਾ, ਵਿੱਚ ਬ੍ਰੇਕ ਆ ਇਹਦੇ, ਇਹਦੇ ਸਾਈਡਾਂ ਦੇ ਉੱਤੇ ਤਿੰਨ ਗਰਾਰੀਆਂ ਚੱਲਦੀਆਂ ਨੇ, ਵਿਚਾਲੇ ਇਹਦੇ ਐਕਸਲ ਚੱਲਦਾ, ਉਹਦੇ ਨਾਲ ਝਟਕਾ ਝੁਟਕਾ ਨਹੀਂ ਪੈਂਦਾ ਐਕਸਲ ਦੇ ਉੱਤੇ।
ਫਿਰ ਤਾਂ ਵੀਰੇ ਇਹਦੀ ਬ੍ਰੇਕ ਬਹੁਤ ਸੋਲਿਡ ਹੋਊ ਜੇ ਸਿੱਧੇ ਤੇ, ਹਨਾ?
ਹਾਂ ਪੂਰੇ, ਹਾਂ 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 ਸਿੱਧੇ, ਹਾਂ ਤੇਲ ਦੇ ਵਿੱਚ ਡੁੱਬ,
ਕਿਉਂਕਿ ਉਹ ਜਿਹੜੇ ਆਪਾਂ ਗੱਲ ਕਰਦੇ ਹੁੰਦੇ ਆ ਜਿਨ੍ਹਾਂ ਦੀ ਬ੍ਰੇਕ ਐਕਸਟਰਾ ਆ ਜਾਂਦੀ, ਅੱਗੇ ਢੱਡਿਆ ਲੱਗਾ ਹੁੰਦਾ, ਉਹ ਥੋੜੀ ਲੱਗਦੀ ਨਹੀਂ
ਹਾਂ ਲੱਗਦੀ ਨਹੀਂ ਇਹ ਬ੍ਰੇਕ ਦਾ ਵਿੱਚੋਂ ਆ, ਸਿੱਧੇ ਐਕਸਲ ਨੂੰ ਲੱਗਦੀ ਆ।
ਸਿੱਧੀ ਐਕਸਲ ਨੂੰ।
ਹਾਂ ਵੀਰੇ ਹਾਂ, ਇਹ ਚੀਜ਼ ਦਾ ਵੀ ਬਹੁਤ ਜ਼ਿਆਦਾ ਫਰਕ ਹੋ ਗਿਆ।
ਫਿਰ ਤਾਂ ਇਹ ਵੀ ਯਾਰ ਕੰਪਨੀ ਸਿਰਾ ਹੀ ਕਰਤਾ ਯਾਰ।
ਉਸ ਤੋਂ ਬਾਅਦ ਵਿੱਚ ਹੋਰ ਜਿਹੜਾ ਹੈਗਾ ਬਾਕੀ ਦਾ ਸਾਰਾ ਕੁਝ ਇਹਦਾ ਪਹਿਲਾਂ ਵਾਂਗੂ ਹੀ ਆ।
ਹੂੰ ਸਪੀਡਾਂ ਇਹਦੀਆਂ ਕਿੰਨੀਆਂ ਆ ਗਈ?
ਸਪੀਡਾਂ ਇਹਦੇ ਵੀਰੇ ਟੀ ਟਵੰਟੀ ਗੇਅਰ ਆ ਗਿਆ ਇਹਦੇ ਵਿੱਚ।
ਟੀ ਵੀਹ ਉੱਪਰ ਹੀ ਚਲੇ ਜਾਣਾ ਨੇ।
ਹਾਂ ਉਹ ਟੀ ਟਵੰਟੀ ਇਹਦੇ ਐ ਆ ਗਿਆ, ਜਿਵੇਂ ਅੱਗੇ ਆਪਣੇ ਫਾਰਮ ਟਰੈਕ ਨੂੰ ਆਉਂਦਾ ਹੀ ਆਲਰੇਡੀ।
ਹਾਂਜੀ, ਆ ਜਾ ਉੱਪਰ ਆ ਜਾ, ਇੱਕ ਮਿੰਟ ਵੀਰੇ।
ਆਹ ਜਿਹੜਾ ਗੇਅਰ ਆ, ਜਦੋਂ ਇਹਨੂੰ ਆਪਾਂ ਸਿੱਧਾ ਗੇਅਰ ਨੂੰ ਇੱਥੇ ਅੱਗੇ ਕਰੋਗੇ, ਜਿਹੜਾ ਆਹ ਗੇਅਰ ਆ ਇੱਥੇ ਨੂੰ ਜਦੋਂ ਆਪਾਂ ਅੱਗੇ ਕਰਾਂਗੇ ਤਾਂ ਹਰੇਕ ਗੇਅਰ ਦਾ ਅੱਧਾ ਗੇਅਰ ਕਰੂਗਾ।
ਹਾਂਜੀ, ਅੱਛਾ ਜੀ।
ਜਿਵੇਂ ਹੁਣ ਮੰਨ ਲਓ ਆਪਾਂ ਪਹਿਲੇ ਹਾਈ ਦੇ ਵਿੱਚ ਆਪਾਂ ਬਾਹੀ ਕਰਦੇ ਆਂ, ਪਹਿਲੇ ਹਾਈ ਲਾਇਆ ਉਧਰੋਂ ਆਪਣਾ, ਇਧਰੋਂ ਆਪਾਂ ਜਿਵੇਂ ਆਪਾਂ ਇੱਕ ਨੰਬਰ ਗੇਅਰ ਲਾਤਾ ਐ ਕਰਕੇ, ਪਹਿਲਾ ਹਾਈ ਲੱਗ ਗਿਆ, ਇਧਰੋਂ ਆਪਣਾ ਹਾਈ ਲਾਇਆ ਹੋਇਆ, ਆਪਾਂ ਨੂੰ ਇਹ ਲੱਗਦਾ ਵੀ ਹੌਲੀ ਤੁਰਦਾ।
ਹਾਂਜੀ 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 ਹਾਂ ਹਾਂ
ਜੇ ਆਪਾਂ ਦੂਜਾ ਗੇਅਰ ਲਾਉਣੇ ਆ, ਪਹਿਲੇ ਹਾਈ ਦੇ ਵਿੱਚ ਦੋ ਨੰਬਰ ਗੇਅਰ ਕਰਦੇ ਆ, ਫਿਰ ਬਾਹਲਾ ਭੱਜਦਾ, ਦੂਜੇ ਤੇ ਲਾ ਕੇ ਨਾਲ ਇਹਦੇ ਅੱਧਾ ਗੇਅਰ ਲੱਗ ਜਾਂਦਾ,
ਹਾਂਜੀ, ਵੀ ਤੋਰੇ ਸਲੋ ਹੋ ਜਾਂਦੇ।
ਤੋਰਾ ਸਲੋ ਹੋ ਜਾਂਦਾ। ਜਿੰਨਾ ਆਪਣਾ ਅਸਲੀ ਨਾ, ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦਾ, ਅਲੱਗ-ਅਲੱਗ ਹੈਗਾ ਸਿਸਟਮ।
ਹਾਂਜੀ। ਹੂੰ
ਜਿਵੇਂ ਮੰਨ ਲਾ ਇਹਦਾ ਨਾ, ਜਿੰਨਾ ਆਪਾਂ ਦਿਮਾਗ ਦੇ ਵਿੱਚ ਆਪਣੇ ਵਿੱਚ ਸੋਚਦੇ ਆਂ ਵੀ ਯਾਰ ਵੀ ਆਪਾਂ ਸੋਚਦੇ ਹੁੰਦੇ ਕਈ ਵਾਰ ਬੈਠੇ ਬਾਹੀ ਕਰਦੇ ਹੁੰਦੇ ਆ ਜ਼ਿਮੀਂਦਾਰ ਭਰਾ ਅਕਸਰ ਹੀ, ਵੀ ਇਹ ਥੋੜਾ ਜਿਹਾ ਜੇ ਤੇਜ਼ ਤੁਰਦਾ ਹੋਵੇ,
ਹੂੰ ਹਾਂਜੀ, ਹਾਂ, ਆਪਣੇ ਦਿਮਾਗ 'ਚ ਹੁੰਦਾ।
ਹਾਂ ਜੇ ਜਾਂ ਥੋੜਾ ਜਿਹਾ ਕਈ ਵਾਰੀ ਆਪਣੇ ਦਾ ਵੀ ਜਿਵੇਂ ਦੂਜੇ ਗੇਅਰ ਚ ਲਾ ਕੇ ਬਸ ਸੁਹਾਗਾ ਸੁਹਾਗਾ ਮਾਰਨ ਲਾ ਕੇ ਮੁੜਦਾ ਨਹੀਂ, ਕਈ ਵਾਰ ਆਪਣੇ ਦਾ ਵੀ ਯਾਰ ਭਰਦਾ ਗਾ ਸੁਹਾਗਾ, ਥੋੜਾ ਜਿਹਾ ਹੌਲੀ ਤੁਰਦਾ ਹੋਵੇ,
ਹਾਂ, ਹਾਂਜੀ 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 ਹਾਂਜੀ,
ਉਹ ਅੱਗੇ ਨਾ ਮਨ ਦੇ ਵਿੱਚ ਹੁੰਦੀਆਂ ਸੀ। ਉਹ ਹੁਣ ਜਿਵੇਂ ਮੰਨ ਲਾ ਟਰੈਕਟਰ ਦੇ ਵਿੱਚ ਹੀ ਦੇਤੀਆਂ ਉਹ ਸਾਰੀਆਂ ਗੱਲਾਂ, ਸਾਰੀਆਂ ਸਪੀਡਾਂ ਜੋ ਤੁਸੀਂ ਦਿਮਾਗ ਦੇ ਵਿੱਚ ਮੰਨ ਲਓ ਪਹਿਲੇ ਹਾਈ ਦੇ ਵਿੱਚ ਚੱਲਦਾ, ਪਹਿਲੇ ਹਾਈ ਦਾ ਅੱਧਾ, ਦੂਜੇ ਦੇ ਵਿੱਚ ਲਾ ਲਿਆ ਤੇਜ਼ ਤੁਰਦਾ, ਦੂਜੇ ਦਾ ਲਾ ਕੇ ਅੱਧਾ ਲਾ ਲਓ।
ਵੀ ਸਾਰੀਆਂ ਸਪੀਡਾਂ ਕਹਿਣ ਦਾ ਮਤਲਬ। ਹੂੰ ਹੂੰ ਦੂਜੇ ਦਾ ਅੱਧ ਲਾ ਗਿਆ।
ਹਾਂ ਉਵੇਂ ਲੋਆਂ ਦੇ ਵਿੱਚ ਆ, ਤੂੜੇ ਵਾਲੀ ਮਸ਼ੀਨ ਤੇ ਚੱਲਦਾ, ਰੋਟਾਵੇਟਰ ਤੇ ਚੱਲਦਾ, ਸੁਪਰ ਸੀਡਰ ਤੇ ਚੱਲਦਾ, ਤੇ ਉਵੇਂ ਹਰੇਕ ਗੇਅਰ ਦਾ ਅੱਧਾ ਗੇਅਰ
ਹਾਂਜੀ, ਵੀ ਕਹਿਣ ਦਾ ਮਤਲਬ ਸਿੱਧਾ ਹੀ ਅੱਧ ਹੋ ਜੂ ਉਹਦਾ।
ਅੱਧ ਹੋ ਜਾਊਗਾ। ਮੰਨ ਲਓ ਹੁਣ ਇੱਕ ਨਾ ਆਪਣੇ ਕੀ ਹੁੰਦਾ ਗਾ, ਆਮ ਆਪਣੇ ਹਰੇਕ ਪਰਿਵਾਰਾਂ ਦੇ ਵਿੱਚ ਹੀ ਆ, ਹੁਣ ਆਪਾਂ ਨੂੰ ਜਦੋਂ ਸੜਕਾਂ ਉੱਚੀਆਂ ਹੋਈ ਜਾਂਦੀਆਂ, ਆਪਾਂ ਘਰ ਹਰੇਕ ਹੀ ਬੰਦਾ ਉੱਪਰ ਉੱਚਾ ਰੱਖ ਕੇ ਪਾਉਂਦਾ, ਉੱਚਾ ਰੱਖ ਕੇ ਪਾਉਂਦਾ।
ਹਾਂਜੀ, ਉੱਪਰ ਰੱਖ ਕੇ, ਹਾਂ ਹਾਂਜੀ,
ਟਰਾਲੀ ਥੋੜੇ ਘਰ ਹੀ ਜਿਨ੍ਹਾਂ ਦੇ ਪਰਿਵਾਰਾਂ ਦੇ ਅੰਦਰੋਂ ਮੁੜਦੀ ਆ, ਨਹੀਂ ਤਾਂ ਬੈਕ ਹੀ ਲਾਉਣੀ ਪੈਂਦੀ ਆ ਅੰਦਰ, ਠੀਕ ਹੈ।
ਮੁੜਦੀ ਹੈ, ਸਹੀ ਗੱਲ ਹੈ। ਨਹੀਂ ਤਾਂ ਬੈਗ ਹੀ ਲਾਉਣੀ ਪੈਂਦੀ ਹੈ,
ਬੈਕ ਕੀ ਆ, ਉਹ ਅਗਲਾ ਮਾਰੀ ਜਾਂਦਾ, ਟੱਕਰਾਂ ਜਾਂਦਾ, ਅੱਧੀ ਕਰਕੇ ਚੜਾਉਂਦਾ, ਨਹੀਂ ਚੜਦੀ ਨਹੀਂ। ਇਹਦੇ ਵਿੱਚ ਬੈਕ ਦੇ ਵਿੱਚ ਵੀ ਅੱਧਾ ਗੇਅਰ ਲੱਗਦਾ, ਬੈਕ 'ਚ ਵੀ ਲੱਗੂਗਾ ਇਹ।
ਚੜ੍ਹਦੀ। ਅੱਛਾ, ਬੈਗ 'ਚ ਵੀ ਲੱਗੂਗੀ।
ਮੰਨ ਲਓ ਵੀ ਪਹਿਲ ਬੈਕ ਦੇ ਵਿੱਚ ਹਾਈ ਦੇ ਵਿੱਚ ਆਪਾਂ ਟਰਾਲੀ ਲਾਉਣੇ ਆ,
ਕੀੜੀ ਦੀ ਤੋਰ ਜੇ ਕਿਨੇ ਤੋਰਨਾ ਤੇ।
ਜਿੰਨੀ ਹਾਂ ਲੋਹ ਦੇ ਵਿੱਚ ਲਾਉਣਾ ਤਾਂ ਘੱਟ ਘੱਟ ਦੂਗਾ, ਹਾਈਆਂ ਦੇ ਵਿੱਚ ਉਹੋ ਜਿਹੇ ਤੋਰੇ ਘੱਟ ਕਰ ਦਿੰਦਾ। ਟੀ ਟਵੰਟੀ ਗੇਅਰ, ਇਹਨੂੰ ਆਪਣਾ ਟੀ ਟਵੰਟੀ ਦਾ ਨਾਮ ਦਿੰਦੇ ਆ ਕੰਪਨੀ, ਪਾਲੀ ਸਾਈਡ ਦਾ ਸਟਿੱਕਰ ਲੱਗਾ ਹੈ ਟੀ ਟਵੰਟੀ ਦਾ।
ਵੈਰੀ ਗੁੱਡ, ਠੀਕ ਆ, ਠੀਕ ਆ ਵੀਰੇ।
ਹਾਂ ਆ ਟੀ ਟਵੰਟੀ ਵੀਹ ਸਪੀਡਾਂ ਦੇ ਵਿੱਚ
ਫਾਰਮ ਟਰੈਕ ਯਾਰ ਵੀਰੇ ਕੁਆਲਿਟੀ ਕੂਲਟੀ ਨਾ ਹਨਾ ਪਹਿਲੇ ਦਿਨ ਤੋਂ ਹੀ।
ਪਹਿਲੇ ਦਿਨ ਤੋਂ। ਹਾਂ ਕੁਆਲਿਟੀ ਵਾਲੇ ਪਾਸੋਂ ਕੋਈ ਕੰਪਰੋਮਾਈਜ਼ ਨਹੀਂ, ਕੁਆਲਿਟੀ ਪੂਰੀ ਟੌਪ ਦੀ ਆ।
ਹਾਂ, ਤੇ ਇਹ ਚੱਲ ਵੀ ਤਾਂ ਰਿਹਾ, ਲੰਬਾਈ ਚ ਬਹੁਤ ਲੰਬਾ।
ਤੇ ਹਾਂ ਲੰਬਾਈ ਦੇ ਵਿੱਚ ਬਹੁਤ ਲੰਬਾ, ਚਾਰ ਸਿਲੰਡਰ ਆ ਲੰਬਾਈ ਦੇ ਵਿੱਚ ਤਾਂ ਆਪੇ ਲੰਬਾ ਹੋਣਾ।
ਹਾਂ, ਆਪਾਂ ਇੰਜਨ ਵੀ ਦਿਖਾ ਦਈਏ ਵੀਰਾਂ ਨੂੰ।
ਹਾਂ ਇੰਜਨ ਦਿਖਾ ਦਈਏ ਵੀਰੇ ਹੁਣ।
ਹੂੰ
ਆਹ ਦੇਖੋ ਜੀ, ਅੱਗੇ ਨਾ ਜਿਵੇਂ C R D ਦੇ ਵਿੱਚ ਬੜਾ ਹੈਗਾ ਇਹ ਸਿੱਧਰਾ ਪੁੱਧਰਾ ਇੰਜਣ ਆ, ਮੰਨ ਲਾ ਜੀ ਤੋਂ ਆਮ ਮਿਸਤਰੀਆਂ ਦੇ ਰਿਪੇਅਰ ਕਰਨਾ ਬਿਨਾਂ ਟਰਬੋ ਤੋਂ ਆ, ਇਨਲਾਈਨ ਪੰਪ ਆ ਤੇ ਕੋਈ ਉਹ ਨਹੀਂ ਹੈਗਾ, meco ਦਾ ਪੰਪ ਲੱਗਿਆ ਹੋਇਆ।
ਹੂੰ ਬਿਨਾਂ ਟਰਬੋ ਟਰਬੋ ਤੋਂ ਹਨਾ। ਹੂੰ
ਉਹਦੇ ਬਾਅਦ ਵਿੱਚ ਫੀਟ ਗਾਰਡ ਕੰਪਨੀ ਦਾ ਇਹਦਾ ਹੈਗਾ ਏਅਰ ਕਲੀਨਰ।
ਸਿੱਧਾ ਆ। ਹੂੰ ਇਹ ਆਪਾਂ ਪਹਿਲਾਂ ਹੀ ਵੀਰਾਂ ਨੂੰ ਸਾਰੀ ਜਾਣਕਾਰੀ ਦਿੱਤੀ।
ਇਹ ਪਹਿਲਾਂ ਆਪਾਂ ਦੱਸਿਆ ਸੀਗਾ ਵੀਰੇ ਨੂੰ ਵੀ ਇੱਧਰੋਂ ਜਿਹੜੇ ਹਵਾ ਖਿੱਚਦਾ ਇਹ ਸਰਕੂਲੇਟ ਕਰਦੀ ਆ ਹਵਾ, ਜਿਹੜੀ ਮੋਟੀ ਹਵਾ ਇੱਥੋਂ ਆਹ ਦੇਖੋ ਨਿਕਲਦਾ, ਇੱਥੋਂ ਦੀ ਮੋਟੀ ਹਵਾ ਇਧਰਲੇ ਪਾਸੇ ਕਰੋ ਕੈਮਰਾ ਤੁਸੀਂ, ਇਧਰਲੇ ਪਾਸੇ ਕਰੋ ਕੈਮਰਾ, ਆਹ ਚੀਜ਼ ਦਿਖਾਓ, ਇੱਥੇ ਦੇਖੋ ਮੋਟੀ ਹਵਾ ਨਾਲ ਆਹ ਦੇਖ, ਆਹ ਜਿਹੜੀ ਮਿੱਟੀ ਘੱਟਾ ਇੱਥੋਂ ਦੀ ਇਹ ਝਾੜ ਦਿੰਦਾ ਥੱਲੇ, ਜਿਹੜੀ ਬਰੀਕ ਹਵਾ ਉਹੀ ਇਹਦੇ ਵਿੱਚ ਜਾਂਦੀ ਆ ਤੇ ਉਹਦੇ ਵਿੱਚ ਜਾਂਦੀ ਹੈਗੀ, ਤੇ ਉਹਦੇ ਕਰਕੇ ਜਿਹੜਾ ਆਮ ਟਰੈਕਟਰਾਂ ਦੇ ਨਾਲੋਂ ਇਹ ਦੁੱਗਣੀ ਤਿੱਗਣੀ ਲਾਈਫ ਲਾ ਦਿੰਦਾ
ਹਾਂ। ਹੂੰ ਠੀਕ ਹੈ। ਹਾਂਜੀ। ਹਾਂ, ਮੋਟੀ ਆ, ਮਤਲਬ ਸਿੱਧੀ। ਹੂੰ ਠੀਕ ਹੈ ਜੀ। ਵੀ ਇੰਜਨ ਨੂੰ ਕਹਿਣ ਦਾ ਮਤਲਬ ਜਾਣਾ ਹੀ ਫਰੈਸ਼ ਆ ਸਾਰਾ ਕੁਛ।
ਜਾਣ। ਹਾਂ, ਉਹ ਤੋਂ ਬਾਅਦ ਨਾ ਇੱਕ ਹੋਰ ਮੈਂ ਤੁਹਾਨੂੰ ਗੱਲ ਹੋਰ ਦੱਸਦਾ, ਚਲੋ ਆਪਣਾ ਮੰਨ ਲਾ ਇਹਦਾ ਜਿਹੜਾ ਤੇਲ ਆ, ਆਮ ਟਰੈਕਟਰਾਂ ਦਾ ਨਾ ਤੇਲ ਕਿਸੇ ਦਾ ਦੋ ਹਿੱਸਿਆਂ 'ਚ ਵੰਡਿਆ ਹੁੰਦਾ, ਕਿਸੇ ਦਾ ਤਿੰਨ ਹਿੱਸਿਆਂ 'ਚ ਵੰਡਿਆ ਹੁੰਦਾ।
ਹਾਂਜੀ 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 ਵੀਰੇ।
ਇਹਦਾ ਜਿਹੜਾ ਤੇਲ ਆ ਨਾ, ਇਹਦਾ ਤੇਲ ਚਾਰ ਹਿੱਸਿਆਂ 'ਚ ਵੰਡਿਆ ਹੋਇਆ।
ਚਾਰ ਹਿੱਸਿਆਂ 'ਚ।
ਉਹ ਤੁਸੀਂ ਪੁੱਛੋਗੇ ਕਿਵੇਂ?
ਹਾਂਜੀ
ਇਹਦਾ ਇੰਜਨ ਦਾ ਜਿਹੜਾ ਤੇਲ ਹੋ ਗਿਆ ਉਹ ਇੱਥੇ ਹੋ ਗਿਆ, ਇਹਦਾ ਪੰਜ ਸੌ ਘੰਟੇ ਬਾਅਦ ਸਰਵਿਸ ਆ, ਪਹਿਲੀ ਸਰਵਿਸ ਇਹਦੀ ਪੰਜਾਹ ਘੰਟਿਆਂ ਤੇ, ਉਸ ਤੋਂ ਬਾਅਦ ਹਰੇਕ ਸਰਵਿਸ ਇਹਦੀ ਪੰਜ ਸੌ ਪੰਜ ਸੌ ਘੰਟੇ ਬਾਅਦ।
ਹਾਂਜੀ। ਠੀਕ ਆ ਵੀਰੇ।
ਪਾਵਰ ਸਟੀਅਰਿੰਗ ਜਿਹੜਾ ਤੇਲ ਆ ਇਹਦਾ ਇੱਥੇ ਦੇਤਾ ਜੀ ਉੱਪਰ, ਉਹ ਵੀ ਅਲੱਗ ਦੇਤਾ।
ਉਹ ਵੀ ਅਲੱਗ ਦੇਤਾ।
ਮੰਨ ਲਓ ਵੀ ਆ ਪੈਪ ਪੂਪ ਜਾਂ ਕਈ ਵਾਰੀ ਕੋਈ ਰੱਬ ਨਾ ਕਰੇ ਕੋਈ ਗੱਲਬਾਤ ਹੁੰਦੀ ਆ, ਇਹ ਜਿਹੜਾ ਦੋ ਤਿੰਨ ਲੀਟਰ ਇਹਦੇ ਵਿੱਚ ਤੇਲ ਆ ਉਹਨਾਂ ਡੁੱਲ ਕੇ ਸੜ ਜੂਗਾ, ਇਹ ਨਹੀਂ ਹੈਗਾ ਵੀ ਸਾਰਾ ਤੇਲ ਹੋਊਗਾ।
ਠੀਕ ਹੈ। ਹੂੰ ਹੂੰ ਵੀ ਦੂਜਾ ਨਹੀਂ ਵੇਸਟ।
ਉਹ ਜਿਹੜਾ ਇਹਦਾ ਗੇਅਰ ਦਾ ਤੇਲ ਆ, ਗੇਅਰ ਬਾਕਸ ਦਾ ਤੇਲ ਆ ਇੰਨਾ ਇੰਨਾ, ਉਹ ਇਹਦਾ ਅੱਡ ਆ, ਇਹਦੇ ਵਿੱਚ ਚੌਦਾਂ ਲੀਟਰ ਪੈਂਦਾ।
ਹਾਂ, ਉਹ ਅਲੱਗ ਆ ਗਿਆ। ਠੀਕ ਹੈ।
ਜਿਹੜਾ ਮਗਲੇ ਹਿੱਸੇ ਦਾ ਤੇਲ ਆ ਉਹ ਇਹਦਾ ਪੈਂਦਾ ਛੱਬੀ ਲੀਟਰ, ਉਹ ਇਹਦਾ ਅੱਡ ਆ, ਉਹ ਅਲੱਗ ਆ।
ਹਾਂਜੀ। ਠੀਕ ਹੈ। ਉਹ ਅੱਡ।
ਸਾਰੇ ਤੇਲ ਇਹਦੇ ਅਲੱਗ-ਅਲੱਗ ਨੇ। ਕਾਰਨ ਜੇ ਹੁਣ ਉਹਨਾਂ ਕੀ ਖਰਾਬ ਹੋਊਗਾ।
ਵੀ ਜੇ ਕੋਈ ਦਿੱਕਤ ਆਉਂਦੀ ਹੈ ਵੀ ਇਕੱਲਾ ਉਹਨਾਂ ਕੀ ਖਰਾਬ, ਦੂਜਾ ਨਹੀਂ।
ਮੰਨ ਲਓ ਹੁਣ ਆਪਾਂ ਹਨਾ ਵੀ ਸੰਦ ਲੈ ਦਿੱਤੇ ਬਿਨਾਂ ਤਾਂ ਸਰਦਾ ਨਹੀਂ, ਠੀਕ ਹੈ, ਯਾਰੀ ਦੋਸਤੀ ਵਿੱਚ, ਸਰਕਲ ਦੇ ਵਿੱਚ ਸਾਰਾ ਕੁਝ ਵਿੱਚ ਸਾਂਝੇ ਸੂੰਝੇ ਲੈ ਕੇ ਹੁਣ ਵੀਰੇ ਸਰਕ ਸਾਰੇ ਸੰਦ ਤਾਂ ਕਈ ਵਾਰੀ ਨਹੀਂ ਲੈ ਜਾਂਦੇ ਹਰੇਕ ਜ਼ਿਮੀਂਦਾਰ ਤੋਂ, ਹਨਾ।
ਨਹੀਂ ਸਰਦਾ ਵੀਰੇ, ਸਾਰਾ ਉਹ ਕਰਨਾ ਪੈਂਦਾ। ਲੈ ਨਹੀਂ ਨਹੀਂ ਲੈ ਜਾਂਦੇ, ਨਹੀਂ ਲੈ ਜਾਂਦੇ। ਹੂੰ
ਮੰਨ ਲਓ ਆਪਾਂ ਟਰਾਲੀ ਆ, ਟਰਾਲੀ ਆਪਾਂ ਮੰਗਵੀਂ ਜਾਂ ਆਪਾਂ ਲੈ ਲਈ ਜਾਂ ਕਿਸੇ ਨੂੰ ਦੇਤੀ, ਠੀਕ ਹੈ, ਲੈਫਟ ਤੋਂ ਬਿਨਾਂ ਤਾਂ ਹੁਣ ਬੰਦਿਆਂ ਦੇ ਵਿੱਚ ਹੈ ਨਹੀਂ ਗੱਲਬਾਤ, ਉਹ ਟਰਾਲੀ ਲੈਫਟ ਨਾਲ ਹੀ ਲਾਉਣੀ ਪੈਂਦੀ ਹੈ, ਚੱਕ ਨਾਲ ਹੀ ਲਾਉਣੀ ਪੈਂਦੀ ਆ।
ਹੂੰ ਨਹੀਂ, ਹਾਂ, ਜੈਕ ਜੈਕ ਨਾਲ ਹੀ, ਹਾਂ।
ਕਈ ਵਾਰੀ ਕੀ ਹੁੰਦਾ, ਕੋਈ ਮਾੜੇ ਵਾਲਾ ਪਾ ਕੇ ਲੈ ਗਿਆ, ਕੋਈ ਚੰਗੇ ਤੇਲ ਵਾਲਾ ਪਾ ਕੇ ਲੈ ਗਿਆ, ਉਹਦਾ ਕੀ ਹੁੰਦਾ ਵੀ ਤੇਲ ਖਰਾਬ ਹੋ ਜਾਂਦਾ।
ਹੂੰ
ਇਹਦਾ ਇਹ ਨਹੀਂ ਹੈਗਾ ਵੀ ਆਮ ਟਰੈਕਟਰਾਂ ਵਾਂਗੂ ਸੱਠ ਲੀਟਰ ਪੈਂਹਠ ਲੀਟਰ ਜਾਂ ਛੱਬੀ ਲੀਟਰ ਤੇਲ ਆ ਪਿਛਲੇ ਪਾਸੇ, ਉਹਨਾਂ ਉਹਨਾਂ ਹੀ ਖਰਾਬ ਹੋਊਗਾ।
ਹੂੰ
ਬਾਕੀ ਡਬਲ ਫਿਲਟਰ ਦਿੱਤੇ ਹੋਇਆ, ਲੈਫਟ ਦਾ ਫਿਲਟਰ ਅੱਡ ਦਿੱਤਾ ਹੋਇਆ, ਦੂਸਰਾ ਥੱਲੇ ਵਾਲਾ ਅੱਡ ਦਿੱਤਾ ਹੋਇਆ, ਦੋ ਫਿਲਟਰ ਦਿੱਤੇ ਨੇ ਇਹਦੀ ਖਾਤਰ ਵੀ ਤੇਲ ਨੂੰ ਜਮਾ ਸਾਫ਼ ਕਰਨ ਲਈ।
ਮੌਸਮ ਖਰਾਬ ਹੋਇਆ ਵੀ ਚੇਂਜ ਕਰ ਲਿਆ। ਠੀਕ ਆ। ਹੂੰ
ਤੇ ਇੱਕ ਨਾ ਇਹਦੇ ਵਿੱਚ ਜਿਹੜਾ ਪੰਪ ਸੀਗਾ ਅੱਗੇ ਪਹਿਲਾਂ, ਉਹ ਨਾ ਆਹ ਦੋਨੇ ਪੰਪ ਇਹਦੇ ਇਕੱਠੇ ਆਉਂਦੇ ਹੁੰਦੇ ਸੀ, ਲੈਫਟ ਵਾਲਾ ਤੇ ਪਾਵਰ ਸਟੀਅਰਿੰਗ ਵਾਲਾ।
ਹਾਂਜੀ ਹਾਂਜੀ
ਆ ਇਹਦਾ ਪਾਵਰ ਸਟੀਅਰਿੰਗ ਵਾਲਾ ਹੋ ਗਿਆ, ਆ ਉੱਪਰ ਚਲਾ ਜਾਂਦਾ, ਆ ਇਹਦਾ ਹੋ ਗਿਆ ਲੈਫਟ ਵਾਲਾ।
ਹਾਂਜੀ ਹਾਂਜੀ।
ਉਹ ਅੱਗੇ ਨਾ, ਹਾਂ ਅੱਗੇ ਇੱਥੇ ਦੋਨੇ ਹੁੰਦੇ ਸੀਗੇ ਇਕੱਠੇ।
ਇਹ ਅਲੱਗ ਅਲੱਗ ਕਰਕੇ।
ਉਹ ਜੇ ਇੱਕ ਮੰਨ ਲਾ ਪਾਵਰ ਸਟੀਅਰਿੰਗ ਵਾਲੇ ਦਾ ਛੇਤੀ ਖਰਾਬ ਹੋਣਾ ਹੀ ਨਹੀਂ ਹੁੰਦਾ, ਲੈਫਟ ਵਾਲੇ ਨਹੀਂ ਖਰਾਬ ਹੋਣਾ।
ਹਾਂਜੀ। ਹੂੰ ਸਹੀ ਗੱਲ ਆ ਵੀਰੇ।
ਉਹਦੇ ਵਿੱਚ ਕੀ ਹੁੰਦਾ ਸੀਗਾ, ਦੋਨੇ ਇਕੱਠੇ ਬਦਲਣੇ ਪੈਂਦੇ ਸੀਗੇ ਸਾਨੂੰ।
ਹੂੰ
ਉਹ ਹੁਣ ਕੰਪਨੀ ਨੇ ਅੱਡੋ ਅੱਡ ਕਰਤੇ ਵੀ ਜੇ ਲੋੜ ਆ ਤਾਂ ਜਿਹੜਾ ਲੈਫਟ ਵਾਲਾ ਬਦਲਣਾ ਤਾਂ ਲੈਫਟ ਵਾਲਾ ਬਦਲੋ, ਜੇ ਤੁਹਾਨੂੰ ਕੋਈ ਦਿੱਕਤ ਆਉਂਦੀ, ਪਰ ਵੈਸੇ ਪਾਵਰ ਸਟੀਅਰਿੰਗ ਵਾਲੇ ਨੂੰ ਤਾਂ ਕੋਈ ਦਿੱਕਤ ਆਉਣੀ ਹੀ ਨਹੀਂ, ਲੈਫਟ ਵਾਲੇ ਨੂੰ ਇਕੱਲੇ ਨੂੰ ਆਉਂਦੀ ਆ, ਬਹੁਤ ਟਾਈਮ ਬਾਅਦ ਆਉਂਦੀ ਆ।
ਆਉਂਦੀ ਨਹੀਂ। ਹਾਂ, ਇਹ ਵੀ ਬਹੁਤ ਟਾਈਮ ਬਾਅਦ ਆਉਂਦੀ ਆ ਵੀਰੇ, ਜਲਦੀ ਇਹਨੂੰ ਨਹੀਂ ਕੁਛ ਹੁੰਦਾ।
ਹਾਂ, ਉਸ ਤੋਂ ਬਾਅਦ ਇਹਦਾ ਪਾਵਰ ਸਟੀਅਰਿੰਗ ਆ ਜਿਹੜਾ ਬੈਲੈਂਸ ਪਾਵਰ ਸਟੀਅਰਿੰਗ ਆ, ਦੋਨੇ ਸਾਈਡਾਂ ਦੇ ਉੱਤੇ ਜੈਕ ਲੱਗਿਆ ਹੋਇਆ।
ਦੋਨੋਂ ਸਾਈਡ।
ਹਾਂ, ਬੈਲੈਂਸ ਦਾ ਬੈਲੈਂਸ ਦਾ ਮਤਲਬ ਇਹ ਵੀ ਜਿਵੇਂ ਆਪਾਂ ਸਿੱਧਾ ਜਾਂਦਾ ਆਮ ਨਾ ਕੀ ਹੁੰਦਾਗਾ, ਤੁਸੀਂ ਹੱਥ ਰੱਖ ਕੇ ਦੇਖੋ ਸਟੀਅਰਿੰਗ ਦੇ ਉੱਤੇ, ਐਦਾਂ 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 ਹੌਲੀ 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 ਘੁੰਮੀ ਜਾਣਾ ਹੁੰਦਾ ਉਹਨੇ ਚੱਲਦੇ ਟਰੈਕਟਰ ਤੋਂ।
ਹੂੰ ਹੂੰ ਹਾਂਜੀ, ਘੁੰਮੀ ਜਾਂਦਾ। ਹਾਂਜੀ, ਚੱਲਦੇ ਨੇ।
ਇਹਦਾ ਤੁਸੀਂ ਜਿੱਥੇ ਹੱਥ ਰੱਖ ਕੇ ਛੱਡਤਾ ਤਾਂ ਉੱਥੇ ਹੀ ਰਹੂਗਾ, ਉੱਥੇ ਨਹੀਂ।
ਅੱਛਾ, ਘੁੰਮੂਗਾ ਨਹੀਂ।
ਹਾਂ, ਜਿੰਨਾ ਉੱਥੋਂ ਜਿਵੇਂ ਘੁੰਮੂਗਾ ਉਵੇਂ ਘੁੰਮੂਗਾ, ਉੱਥੇ ਹੀ ਵਾਪਸ।
ਇਹ ਤਾਂ ਫਿਰ ਕਾਰ ਵਾਲਾ ਸਿਸਟਮ ਹੋ ਗਿਆ ਨਾ, ਹਨਾ?
ਕਾਰ ਵਾਲਾ ਸਿਸਟਮ ਹੋ ਗਿਆ। ਹਾਂ ਹਾਂ, ਘੁੰਮ ਉੱਥੇ ਰਹਿੰਦਾ ਗਾ।
ਕੋਈ ਕਾਰ ਦੇ ਸਟੀਅਰਿੰਗ ਵੀ ਘੁੰਮਦੇ ਨਹੀਂ ਆ, ਵੀਲ ਆਪਾਂ ਜਿੱਥੇ ਹੁੰਦਾ ਉੱਥੇ ਹੀ ਰਹਿੰਦਾ।
ਉਹ ਤੋਂ ਬਾਅਦ ਨਾ ਜਿਹੜੀ ਅਲਾਈਨਮੈਂਟ ਦੀ ਪ੍ਰੋਬਲਮ ਆਉਂਦੀ ਸੀਗੀ, ਉਹ ਇਹਦਾ ਇੱਥੇ ਆਪਾਂ ਇਹਦੇ ਆਹ ਦੇਤੀਆਂ, ਝਿਰੀਆਂ ਦੇਤੀਆਂ।
ਹਾਂ। ਹੂੰ, ਝਰੀਆਂ।
ਉਹ ਪਹਿਲਾਂ ਆਪਣੇ ਇੱਥੇ ਚੌਰਸ ਕਰਿਆ ਹੋਇਆ ਸੀਗਾ। ਨਿੱਕੀਆਂ ਨਿੱਕੀਆਂ ਚੀਜ਼ਾਂ ਦਾ ਫਰਕ, ਜਿਵੇਂ ਕੁਝ ਦੋ ਤਿੰਨ ਚੀਜ਼ਾਂ ਜਿਵੇਂ ਵੱਡੀਆਂ ਹੋ ਗਈਆਂ, ਲੈਫਟ ਦੀ ਕਪੈਸਿਟੀ ਵਧਾਤੀ, ਪੀਟੀਓ ਵਾਲਾ ਕਲੱਚ ਹੱਥ ਤੇ ਹੋ ਗਿਆ, ਠੀਕ ਹੈ ਜੀ।
ਠੀਕ ਆ। ਹੂੰ ਹੂੰ ਇੰਜਨ ਵੱਡਾ ਕਰਤਾ।
ਬਾਕੀ ਇੰਜਨ ਇਹਦੇ ਵਿੱਚ ਜਿਹੜਾ ਇੰਜਨ ਵੱਡਾ ਕਰਤਾ ਥੋੜਾ ਅੱਗੇ ਨਾਲੋਂ, ਤੇ ਬਾਕੀ ਜੋ ਹੈਗਾ ਸੀਆਰਡੀ ਤੋਂ ਬਿਨਾ ਹੋ ਗਿਆ, meco ਉਹ ਤੋਂ ਬਿਨਾ ਟਰਬੋ ਤੋਂ ਹੋ ਗਿਆ।
ਹੂੰ, ਦੁੱਖ ਹੀ ਚੱਕਦੇ ਯਾਰ, ਮੈਂ ਕਹਿੰਦਾ ਦੁੱਖ ਹੀ ਚੱਕਦੇ ਆ।
ਹਾਂਜੀ ਹਾਂ, ਸਾਰੇ ਦੁੱਖ ਹੀ ਖਤਮ ਕਰਤੇ।
ਹਿੱਸਾ ਐਡਜਸਟੇਬਲ ਆ ਗਿਆ।
ਐਡਜਸਟੇਬਲ ਹੈ ਸਰ, ਟੌਪ ਮਾਡਲ ਹੀ ਹੈ ਜੀ ਟਰੈਕਟਰ ਆਪਣੇ ਕੋਲੇ।
ਹਾਂ।
ਬੇਸ ਇਹਦੇ ਵਿੱਚ ਕੋਈ ਉਹ ਨਹੀਂ ਆਉਂਦਾ ਹੈਗਾ, ਟੌਪ ਦੇ ਵਿੱਚ ਹੀ ਆਉਂਦਾ, ਜਿਵੇਂ ਹਿੱਸਾ ਐਡਜਸਟੇਬਲ ਵਿੱਚ।
ਹੂੰ
ਆਮ ਆਮ ਕੰਪਨੀ ਦੇ ਵਿੱਚ ਕੀ ਹੁੰਦਾ, ਕਿਸੇ ਦੇ ਵਿੱਚ ਕੋਈ ਹਿੱਸਾ ਨਹੀਂ ਖੁੱਲਦਾ ਹੁੰਦਾ, ਕੋਈ ਕਿਵੇਂ ਦੇ ਦਿੰਦੇ ਆ, ਕੋਈ ਕਿਵੇਂ ਦੇ।
ਹਾਂਜੀ। ਹੂੰ, ਕਹਿਣ ਦਾ ਮਤਲਬ ਕਿਸੇ ਗੱਲੋਂ ਕਰਸ ਕਿਰਸ ਛੱਡੇ ਨਹੀਂ।
ਨਾ ਨਾ ਨਾ, ਕੰਪਨੀ ਨੇ ਪਹਿਲਾਂ ਤੋਂ ਸੁਨੱਖੇ ਵਾਲੇ ਪਾਸੇ ਨੂੰ ਤੇ ਉਹਨੂੰ ਸਭ ਤੋਂ ਪਹਿਲਾਂ ਮੂਹਰੇ ਰੱਖਦੇ ਆ ਵੀ ਹਾਂ ਸੋਹਣੇ ਵਾਲੇ ਪਾਸੇ ਨੂੰ ਆਪਣਾ ਪਿੱਛੇ ਰਹਿ ਜਾਵੇ।
ਹਾਂ। ਹੂੰ, ਸਹੀ ਗੱਲ ਆ ਵੀਰੇ। ਹੂੰ
ਉਸ ਤੋਂ ਬਾਅਦ ਜਿਹੜੀਆਂ ਹੋਰ ਨਿੱਕੀਆਂ ਮੋਟੀਆਂ ਸਾਰੀਆਂ ਕਮੀਆਂ ਸੀ ਕੱਢ ਕੇ ਕੰਪਨੀ ਨੇ ਦੁਬਾਰਾ ਕਸਟਮਰ ਦੀ ਡਿਮਾਂਡ ਦੇ ਉੱਤੇ ਬਿਨਾਂ ਸੀਆਰਡੀ ਤੋਂ ਟਰੈਕਟਰ ਸੱਠ ਪਚਵੰਜਾ, ਜਿਹੜਾ ਕਹਿੰਦੇ ਸੀ ਨਾ ਵੀ ਸੱਠ ਪਚਵੰਜਾ ਸਾਨੂੰ ਬਿਨਾਂ, ਬਹੁਤ ਸਾਡੇ ਕੋਲੇ ਆਉਂਦੇ ਆ ਜ਼ਿਮੀਂਦਾਰ, ਹੁਣ ਵੀ ਆਉਂਦੇ ਆ, ਹਾਂ ਵੀ ਸਾਨੂੰ ਬਿਨਾਂ ਸੀਆਰਡੀ ਤੋਂ ਟਰੈਕਟਰ ਦੇਵੋ ਦੇਵੋ ਸੱਠ ਪਚਵੰਜਾ ਚਾਰ ਸਿਲੰਡਰ ਦੇ ਵਿੱਚ।
ਹੂੰ ਵੀਰੇ ਬਹੁਤ ਜਣੇ ਪੁੱਛਦੇ ਸੀ। ਹਾਂ ਹਾਂ।
ਅਸੀਂ ਬਿਨਾਂ ਸੀਆਰਡੀ ਤੋਂ ਟਰੈਕਟਰ ਲੈਣਾ, ਬਿਨਾਂ ਸੀਆਰਡੀ ਤੋਂ ਸੱਠ ਪਚਵੰਜਾ, ਠੀਕ ਹੈ ਜੀ, ਚਾਰ ਸਿਲੰਡਰ ਵਿੱਚ ਅਠਾਨਵੇਂ ਦਾ ਬੋਰ ਆ, ਇੱਕ ਸੌ ਬਾਈ ਇਹਦੀ ਲੈਂਥ ਅਪ ਡਾਊਨ ਜਿਹੜਾ ਕਰਦਾਗਾ, ਇਨਲਾਈਨ ਪੰਪ ਆ, ਠੀਕ ਹੈ।
ਹੂੰ ਹੂੰ
ਉਧਰ ਪੀਟੀਓ ਵਾਲਾ ਕਲੱਚ ਹੱਥ ਦੇ ਉੱਤੇ, ਪੱਚੀ ਕੁਆਂਟਲ ਦੀ ਲਿਫਟ ਦੀ ਕਪੈਸਿਟੀ, ਪੰਜ ਸਾਲ ਦੀ ਵਾਰੰਟੀ, ਪੰਜ ਸੌ ਘੰਟੇ ਬਾਅਦ ਸਰਵਿਸ, ਸਾਰੇ ਦੁੱਖ ਤੋੜਤੇ
ਹੂੰ ਹੂੰ ਸਾਰੇ। ਮੈਂ ਕਹਿੰਦਾ ਵੀਰੇ ਕੋਈ ਕਮੀ ਕੋਈ ਆਪਾਂ ਨੂੰ ਇੱਕ ਵੀ ਪੁਆਇੰਟ ਤੋਂ ਕਹਿ ਨਹੀਂ ਸਕਦਾ ਯਾਰ ਆਹ ਚੀਜ਼ ਹੈ।
ਨਾ ਜੀ। ਬਾਕੀ ਐ ਆ ਕੋਈ ਨਵਾਂ ਨਹੀਂ, ਦੇਖਿਆ ਪਰਖਿਆ ਹੋਇਆ ਪਹਿਲਾਂ ਆਲਰੇਡੀ ਚੱਲਦਾ ਚੱਲ ਰਿਹਾ ਜੀ, ਕੋਈ ਦਿੱਕਤ ਨਹੀਂ।
ਹੂੰ, ਮਾਰਕੀਟ ਵਿੱਚ ਚੱਲ ਰਿਹਾ ਜੀ ਸਾਰੇ ਕਿਤੇ, ਹੰਡਾਈ ਹੋਈ ਚੀਜ਼ ਆ, ਇਦਾਂ ਨਹੀਂ ਹੈਗੀ ਵੀ ਕੋਈ ਨਵੀਂ ਆਈ ਆ ਵੀ ਆਪਾਂ ਨੂੰ ਇਦਾਂ ਹੀ।
ਹਾਂ ਹਾਂ, ਹੰਡਾਈ ਹੋਈ ਚੀਜ਼ ਆ, ਵਰਤ ਨਹੀਂ ਨਹੀਂ ਨਹੀਂ, ਵਰਤਿਆ ਹੋਇਆ ਵਰਤਿਆ ਹੋਇਆ ਸਾਰਾ ਕੁਝ ਆਪਣੇ ਵਿੱਚ ਆ।
ਹਾਂ, ਲਾਈਟਾਂ ਲੂਟਾਂ ਓਕੇ ਆ ਸਾਰਾ ਕੁਝ, ਐਲ ਈ ਡੀ ਸਾਰਾ ਕੁਝ ਇਹਦਾ।
ਹਾਂ ਲਾਈਟਾਂ, ਹਾਂਜੀ ਹਾਂ, ਚਿੱਟਾ, ਹਾਂਜੀ ਹਾਂ, ਚਿੱਟੀਆਂ ਲਾਈਟਾਂ ਨੇਗੀਆਂ, ਐਲ ਈ ਡੀ ਲਾਈਟਾਂ ਸਾਰੀਆਂ, ਹਾਂਜੀ ਹਾਂ, ਸਿੰਗਲ ਬੋਰਨਟ ਸ਼ੋ।
ਹੂੰ, ਸਿੰਗਲ ਬੋਨਟ। ਹੂੰ, ਤੇ ਇਹ ਇਹਦੇ ਨਾਲ ਵੀਰੇ ਬੰਪਰ।
ਹਾਂ, ਇਹਦੇ ਨਾਲ ਵੀਰੇ ਆਹ ਜਿਹੜਾ ਬੰਪਰ ਆ ਨਾ, ਅੱਸੀ ਕਿਲੋ weight ਆ ਇਹਦਾ।
ਹਾਂਜੀ, ਠੀਕ ਆ ਵੀ ਇਹ ਉਦਾਂ ਫੋਕਾ ਨਹੀਂ।
ਇਹ ਹਾਂ ਫੋਕਾ ਜਿਹਾ ਨਹੀਂ ਹੈਗਾ, ਅੱਸੀ ਕਿਲੋ ਦਾ ਬੰਪਰ ਅਸੀਂ ਕੰਪਨੀ ਫੀਟਰ ਦੇ ਵਿੱਚ ਕੰਪਨੀ ਲਾ ਕੇ ਦਿੰਦੀ ਆ ਇਹ, ਠੀਕ ਆ।
ਠੀਕ। ਹੂੰ, ਹੁੱਕ ਵੀ ਪੂਰੀ ਸੋਲਿਡ ਆ।
ਇਹਦੇ ਨਾਲ ਹੁੱਕ ਵੀ ਹੁੱਕ ਵੀ ਕੰਪਨੀ ਲਾ ਕੇ ਦਿੰਦੀ ਆ।
ਹੂੰ
ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਦਾ, ਜੇ ਆਪਣਾ ਆਮ ਨਾਰਮਲ ਬੰਪਰ ਹੁੰਦਾ ਤਾਂ ਉਹਦੇ ਨਾਲ ਹੁੱਕ ਨਹੀਂ ਲਾ ਕੇ ਦਿੰਦੇ ਹੁੰਦੇ।
ਹੂੰ
ਕੋਈ ਵੀ ਕੰਪਨੀ ਆ, ਜੇ ਬੰਪਰ ਹਲਕਾ ਹੋਊਗਾ ਤਾਂ ਹੁੱਕ ਨਹੀਂ ਮੂਹਰੇ ਲੱਗੀ ਹੋਊ। ਜੇ ਹੁੱਕ ਆ ਜਿਹੜਾ ਹੁੱਕ ਤਾਂ ਲਾ ਕੇ ਦੇਵਾਂਗੇ ਜੇ ਟਰੈਕਟਰ ਦਾ ਚੱਲ ਸਕੂ, ਨਹੀਂ ਅਗਲਾ ਕਹਿੰਦਾ ਹੁੱਕ ਨਾ ਲਾਵੋ ਬੰਪਰ ਪੱਟ ਦੂ, ਤਾਂ ਹੀ ਲਾਈ ਹੈ ਜੇ ਇਹ ਚੱਲਦਾ, ਠੀਕ ਹੈ ਨਾ, ਚੱਕੂਗੇ ਤਾਂ ਹੀ ਲਾਇਆ।
ਠੀਕ ਹੈ, ਕਿਉਂਕਿ ਹਾਂ ਚੱਲਦਾ। ਹਾਂ, ਪੱਟ ਤੂੰ ਸਹੀ ਗੱਲ ਆ। ਹਾਂ ਵੀ ਇਹ ਵਜਨ ਸਾਰਾ ਚੱਕੂਗੀ।
ਅੱਸੀ ਕਿਲੋ ਇਹਦਾ ਪੂਰਾ ਅੱਸੀ ਕਿਲੋ weight ਆ, ਚਾਹੇ ਕੰਡੇ ਦੇ ਧਰ ਕੇ ਤਰੋ ਕੇ ਦੇ।
ਵੈਸੇ ਵੀਰੇ ਇਹਦੀ ਲੈਂਥ ਬਹੁਤ ਲੰਬੀ ਅੱਗੇ ਅੱਗੇ ਤੋਂ।
ਲੈਂਥ ਬਹੁਤ ਲੰਬੀ ਆ। ਹਾਂ, ਜਿਵੇਂ ਮੰਨ ਲਓ ਸੁਪਰ ਸੀਡਰ ਦੇ ਉੱਤੇ ਵੈਸੇ ਨਾ ਫੋਰਡ ਦੀ ਇੱਕ ਕੁਆਲਿਟੀ ਆ ਫਾਰਮ ਟਰੈਕ ਦੀ, ਫਰੰਟ ਲਿਫਟਿੰਗ ਬਹੁਤ ਘੱਟ ਆ, ਮੂਹਰੋਂ ਬਹੁਤ ਘੱਟ ਉੱਠਦਾ ਇਹ।
ਹੂੰ ਹਾਂਜੀ। ਹਾਂ ਯਾਰ ਵੀਰੇ, ਇੱਕ ਆਪਣੇ ਫੋਰਡ ਤੋਂ ਯਾਦ ਆਇਆ ਮੈਨੂੰ, ਆਪਾਂ ਲਾਸਟ ਵੀਡੀਓ 'ਚ ਗੱਲ ਕਰੀ ਸੀ, ਕੁਛ ਕੁ ਵੀਰਾਂ ਦੇ ਮੈਨੂੰ ਫੋਨ ਆਏ, ਉਹ ਕਹਿੰਦੇ ਨਹੀਂ ਯਾਰ ਵੀ ਤੁਸੀਂ ਝੂਠ ਬੋਲਦੇ ਹੋ, ਵੀ ਫੋਰਡ ਉੱਥੇ ਨਹੀਂ ਬਣਦਾ ਰਿਹਾ, ਤੁਸੀਂ ਆਪਦੀਆਂ ਅੱਖਾਂ ਨਾਲ ਦੇਖਿਆ।
ਹਾਂ ਹਾਂਜੀ ਹਾਂ ਹਾਂ, ਕਾਹਦਾ ਝੂਠ ਬੋਲਦੇ ਵੀਰੇ? ਮੈਂ ਨਾ ਫਰੀਦਾਬਾਦ ਆਪ ਗਿਆ, ਠੀਕ ਆ, ਵੀ ਪਹਿਲਾਂ ਤਾਂ ਦੇਖਿਆ ਵੀ ਮੈਂ ਆਪਾਂ ਪਹਿਲਾਂ ਵੀ ਆਪਾਂ ਤਿੰਨ ਚਾਰ ਵੀਡੀਓ ਬਣਾਈਆਂ, ਆਪਾਂ ਕਿਸੇ ਦੇ ਵਿੱਚ ਕਿਹਾ ਨਹੀਂ ਸੀ।
ਅੱਛਾ ਜੀ। ਹਾਂਜੀ ਹਾਂਜੀ।
ਜਦੋਂ ਆਪਾਂ ਗਏ, ਮੈਂ ਜਾ ਕੇ ਦੇਖ ਕੇ ਆਂਦਾ, ਉਹਨਾਂ ਨੇ ਮੈਨੂੰ ਕੰਪਨੀ ਵਾਲਿਆਂ ਨੇ ਦਿਖਾਇਆ ਵੀ ਇੱਥੇ ਆ ਫੋਰਡ, ਉੱਥੇ ਮਾਡਲ ਉਹਨਾਂ ਦੇ ਤਿਆਰ ਕਰੇ ਖੜਿਆ ਫੋਰਡ ਦੇ।
ਹੂੰ। ਫੋੜ ਦੇ।
ਹਾਂ, ਇੱਕ ਗੱਲ ਹੋਰ ਵੀ ਮੈਂ ਤੁਹਾਨੂੰ ਦੱਸਦਾ, ਵਾਹਿਗੁਰੂ ਪਰਮਾਤਮਾ ਸੁੱਖ ਰੱਖੇ ਤੁਹਾਨੂੰ, ਦੋ ਕੁ ਮਹੀਨਿਆਂ ਦੇ ਅੰਦਰ ਅੰਦਰ, ਹੁਣ ਆਪਣਾ ਚੱਲਦਾ ਛੇਵਾਂ ਮਹੀਨਾ ਚੱਲਦਾ, ਛੇਵੇਂ ਮਹੀਨੇ ਦਾ ਸੱਤ ਅੱਠ ਤਰੀਕ ਆ, ਹਨਾ, ਤੁਹਾਨੂੰ ਅੱਠਵੇਂ ਜਾਂ ਨੌਵੇਂ ਮਹੀਨੇ ਦੇ ਵਿੱਚ ਮੈਂ ਫੋਰਡ ਅਠਾਰਾਂ ਮਾਡਲ ਦੀ ਵੀਡੀਓ ਪਾਵਾਂਗੇ ਆਪਾਂ।
ਹਾਂਜੀ। ਹੂੰ। ਹਾਂਜੀ ਹਾਂਜੀ। ਹਾਂ। ਹੂੰ।
ਕੰਪਨੀ ਨੇ ਫੋਰਡ ਤਿਆਰ ਕਰਿਆ ਸੀ, ਉਹ ਕਿਸੇ ਕਾਰਨਾਂ ਕਰਕੇ ਲਾਂਚ ਨਹੀਂ ਹੋ ਸਕਿਆ।
ਅੱਛਾ ਜੀ। ਅੱਛਾ, ਲਾਂਚ ਨਹੀਂ ਕਰਿਆ।
ਫਾਰਮ ਟਰੈਕ ਨੇ ਫੋਰਡ ਟਰੈਕਟਰ ਉਵੇਂ ਚਿੜੀ ਲਾ ਕੇ ਲਾਇਸੈਂਸਰ ਦੇ ਉੱਤੇ ਤਿਆਰ ਕਰਿਆ ਸੀ।
ਸਾਰਾ ਕੁਝ ਸੇਮ। ਹਾਂ।
ਹਾਂ, ਉਹ ਤਿਆਰ ਕਰਿਆ ਸੀ, ਉਹ ਨਾ ਯੂਨੀਵਰਸਿਟੀ ਦੇ ਮੇਲੇ ਦੇ ਉੱਤੇ ਲੁਧਿਆਣੇ ਢੋਲ ਵਜਾ ਕੇ ਅਸੀਂ ਲਾਂਚ ਵੀ ਕਰਿਆ ਸੀ, ਪਰ ਉਹਦੇ ਬਾਅਦ ਕੋਈ ਦਿੱਕਤ ਆ ਗਈ।
ਅੱਛਾ ਜੀ। ਅੱਛਾ। ਹੂੰ
ਉਹ ਟਰੈਕਟਰ ਆਪਣੇ ਕੋਲੇ ਪਾਵਰ ਸਟੀਅਰਿੰਗ ਮੇਰੇ ਕੋਲੇ ਖੜਾ ਗਾ, ਉਹਨਾਂ ਕੁਝ ਮਾੜੇ ਮੋਟੀਆਂ ਅਸੀਂ ਕੰਪਨੀ ਤੋਂ ਲਿਆ ਉਹ, ਠੀਕ ਹੈ, ਉਹਦੀਆਂ ਕੁਝ ਮਾੜੇ ਮੋਟੀਆਂ ਚੀਜ਼ਾਂ ਜਿਹੀਆਂ ਸੈੱਟ ਕਰਨ ਵਾਲੀਆਂ ਨੇ, ਉਹ ਲੱਗਦਾ ਉਹਦਾ ਸਮਾਨ ਕੰਪਨੀ ਤੋਂ ਹੀ ਆਉਣਾਗਾ, ਇੱਕ ਦੋ ਮਹੀਨੇ ਸਾਨੂੰ ਲੱਗ, ਮਹੀਨਾ ਡੇਢ ਮਹੀਨਾ ਲੱਗ ਜਾਊਗਾ।
ਹੂੰ। ਲਓ, ਜਿਹੜੇ ਜਿੱਦੇ ਆਪਾਂ ਦਿਖਾ ਹੀ ਦੇਣਾ,
ਜਦੋਂ ਉਹ ਤਿਆਰ, ਉਹ ਆਪਾਂ ਇਹਨਾਂ ਨੂੰ ਦਿਖਾਈ ਦੇਣਾ ਜੇ ਇਹਨਾਂ ਦੇ ਵੀਰੇ ਉਹਨਾਂ ਦੇ।
ਗੱਲ ਹੀ ਖਤਮ।
ਹਾਂ, ਆਪਾਂ ਕਿਸੇ ਦਾ ਡਾਊਟ ਨਹੀਂ ਰੱਖਣਾ।
ਹਾਂ।
ਮੈਂ ਆਪ ਇੱਕ ਤਾਂ ਹੁੰਦਾ ਨਾ ਵੀਰੇ ਵੀ ਆਪਾਂ ਸੁਣਿਆ, ਮੰਨ ਲਓ ਮੈਂ ਬੋਲਤਾ, ਕਿਸੇ ਨੇ ਸੁਣ ਲਿਆ, ਮੈਂ ਸੁਣਿਆ, ਮੈਂ ਸੁਣਿਆ ਨਹੀਂ, ਮੇਰੇ ਕੋਲੇ ਵਿਦ ਪ੍ਰੂਫ ਆ, ਠੀਕ ਹੈ ਕਿ ਨਹੀਂ?
ਹੂੰ। ਅੱਖਾਂ ਨਾਲ।
ਮੇਰੇ ਕੋਲ ਮੇਰੇ ਕੋਲ ਮੇਰੇ ਫੋਨ ਦੇ ਵਿੱਚ ਫੋਟੋਆਂ ਨੇ, ਹੋਰ ਦੱਸੋ, ਮੈਂ ਤੁਹਾਨੂੰ ਉਹ ਵੀ ਦਿਖਾ ਦੂੰਗਾ, ਉਹਦੇ ਤੇ ਬਕਾਇਦਾ ਲੋਕੇਸ਼ਨ ਥੱਲੇ ਲਿਖੀ ਹੋਈ ਹੈ।
ਠੀਕ ਆ। ਯਾਰ ਜੇ ਕਿਸੇ ਨੂੰ ਬਾਹਲਾ ਡਾਊਟ ਆ, ਬਾਹਲਾ ਕਈ ਵਾਰੀ ਹੁੰਦਾ ਨਾ ਯਾਰ, ਇੱਕ ਕੋਈ ਜਿੱਦਣ ਵਾਲੀ ਲਿਮਟ ਦੇ ਨਾ ਅਖੀਰ ਤੇ ਚਲੇ ਜਾਂਦਾ, ਫਰੀਦਾਬਾਦ ਜਾ ਕੇ ਕਹਿ ਦਈਏ ਵੀ ਦੇਖ ਲੈਣ।
ਤੇ ਹਾਂ, ਬੇ ਦੇਖ ਲਿਓ, ਫਰੀਦਾਬਾਦ ਵੀ ਜਾ ਕੇ ਜਿਹੜਾ ਮਰਜ਼ੀ ਵੀਰਾ ਦੇਖ ਸਕਦਾ, ਜਿੱਥੇ ਫੋਰਡ ਬਣਦਾ ਸੀ ਉਹੀ ਜਗ੍ਹਾ ਦੇ ਵਿੱਚ ਫਾਰਮ ਟਰੈਕ ਬਣਦਾ।
ਹਾਂ ਹਾਂ। ਜੇ ਕਿਸੇ ਨੂੰ, ਜੇ ਕੋਈ ਉੱਥੋਂ ਮੇਰਾ ਵੀਰ ਦੇਖਦਾ ਨਾ, ਸਾਨੂੰ ਤੁਸੀਂ ਕਮੈਂਟ ਕਰਕੇ ਦੱਸ ਵੀ ਦਿਓ।
ਦੱਸ ਦਿਓ, ਕੋਈ ਗੱਲ ਨਹੀਂ, ਦਿਖਾ।
ਹਾਂ, ਕਿਉਂਕਿ ਨਾ ਕਈ ਵੀਰ ਨਾ, ਦੱਸਾਂ ਕੀ ਚੱਕਰ ਹੁੰਦਾ, ਦਿਮਾਗ ਦੇ ਵਿੱਚ ਛਾਪ ਹੀ ਐਸੀ ਛਾਪ ਜਾਂਦੀ ਹੈ ਵੀ ਉਹਨਾਂ ਨੂੰ ਐ ਲੱਗਦਾ ਨਹੀਂ ਯਾਰ ਇਹਨਾਂ ਦਾ ਨਹੀਂ ਉਹਨਾਂ ਦਾ, ਦਿਮਾਗ 'ਚ।
ਹਾਂ, ਹੂੰ ਉਹ ਐ ਆ ਔਨ, ਮੈਂ ਤੁਹਾਨੂੰ ਗੱਲ ਦੱਸਦਾ, ਇਹਨਾਂ ਦਾ ਜਾਂ ਉਹਨਾਂ ਦਾ ਉਹ ਨਾ ਗੱਲ ਇੱਕ ਅਲੱਗ ਮੈਟਰ।
ਹਾਂ।
ਉਹਦਾ ਇਹ ਸੀਗਾ ਵੀ ਜਿਹੜੀ ਕੰਪਨੀ ਸੀ ਫੋਰਡ, ਉਹ ਇੱਕ ਬਾਹਰਲੀ ਕੰਪਨੀ ਸੀ।
ਹੂੰ ਹੂੰ।
ਉਹਦਾ ਇੱਥੇ ਜਿਹੜਾ ਸੀਗਾ ਜਿਹੜਾ ਸਮਝੌਤਾ ਹੋਇਆ ਸੀ, ਉਹ ਸਿਰਫ ਉੱਨੀ ਸੌ ਪਚਾਨਵੇਂ ਤੱਕ ਹੋਇਆ ਹੋਇਆ ਸੀ। ਜਿਹੜੇ ਫੋਰਡ ਟਰੈਕਟਰ ਆ ਉਹਨਾਂ ਦੇ ਉੱਨੀ ਸੌ ਪਚਾਨਵੇਂ ਦੇ ਵਿੱਚ ਜਿਹੜੇ ਮਾਰ ਕੇ ਨੇ, ਉੱਨੀ ਸੌ ਪਚਾਨਵੇਂ ਦੇ ਵਿੱਚ ਵਿੱਚ ਟਰੈਕਟਰਾਂ ਦੀ ਕਾਪੀ ਉੱਨੀ ਸੌ ਛਿਆਨਵੇਂ ਚ ਬਣੀ ਹੈ।
ਓਕੇ, ਉਹ ਤੱਕ ਹੀ ਆਏ। ਹੂੰ। ਠੀਕ ਹੈ ਵੀਰੇ।
ਪਚਾਨਵੇਂ ਤੱਕ ਦਾ ਉਹਨਾਂ ਦਾ ਸਮਝੌਤਾ ਸੀ, ਉਦੋਂ ਬੰਦ ਹੋ ਗਿਆ। ਫੋਰਡ ਆਪਣਾ ਕੋਈ ਫੋਰਡ ਦਾ ਕੋਈ ਟਰੈਕਟਰ ਨਹੀਂ ਹੁੰਦਾ, ਉਹ ਆਪਣਾ ਟਰੈਕਟਰ ਲੈ ਕੇ ਚਲੀ ਗਈ, ਉਹ ਆਪਣਾ ਨਾਮ ਲੈ ਗਈ ਤੇ ਆਪਣਾ ਰੰਗ ਲੈ ਗਈ, ਠੀਕ ਆ।
ਹੂੰ ਹੂੰ। ਓਕੇ।
ਉਹੀ ਜਗ੍ਹਾ ਦੇ ਵਿੱਚ ਆਪਣੇ ਨਾਲ ਉਹਨਾਂ ਨੇ ਸਮਝੌਤਾ ਕਰਕੇ ਉੱਥੇ ਬਣਾਉਣ ਲੱਗੀ ਸੀ ਫੋਰਡ ਨੂੰ, ਉਹੀ ਜਗ੍ਹਾ ਤੇ ਆਪਣਾ ਫਾਰਮ ਟਰੈਕ ਅੱਜ ਬਣਦਾ।
ਹੂੰ ਹੂੰ। Very good.
ਇੱਕ ਹੋਰ ਆਹ ਚੀਜ਼ਾਂ ਜਿਹੜੀਆਂ ਨੇ, ਆਹ ਚੀਜ਼ਾਂ ਜਿਹੜੀਆਂ ਨੇ, ਆਹ ਜਿਹੜੀਆਂ ਚੀਜ਼ਾਂ ਨੇ, ਇਹ ਆਮ ਤੁਸੀਂ ਆਹ ਜਿਹੜੀ ਆਹ ਲੁੱਕ ਵਾਈਜ਼ ਆ, ਆਹ ਚੀਜ਼ਾਂ ਨੇ, ਆਹ ਜੋੜ ਹੋ ਗਏ, ਇਹ ਸਾਰੇ ਫੋਰਡ ਵਾਲੇ ਹੀ ਨੇ।
ਹੁਣ ਤਾਂ ਨਹੀਂ ਕੋਈ ਡਾਊਟ ਰਹਿ ਗਿਆ? ਹੂੰ। ਹਾਂਜੀ। ਹੂੰ। ਹਾਂ,
ਜਿਹੜੇ ਬੰਦੇ ਪੁਰਾਣੇ ਜਿਨ੍ਹਾਂ ਨੇ ਫੋਰਡ ਵਰਤਿਆ, ਉਹਨਾਂ ਨੂੰ ਆਹ ਚੀਜ਼ਾਂ ਬਾਰੇ ਸਾਰੀਆਂ ਬਾਰੇ ਪਤਾ, ਗੇਅਰਾਂ ਟਾਪੇ ਬਾਰੇ ਪਤਾ, ਆਹ ਚੀਜ਼ਾਂ ਬਾਰੇ ਪਤਾ, ਇਹ ਸਾਰੀਆਂ ਫੋਰਡ ਵਾਲੀਆਂ ਹੀ ਨੇ।
ਉਹਨਾਂ ਨੂੰ ਪਤਾ। ਹਾਂ, ਇਹ ਵੀਰੇ ਨੇ ਜਿਵੇਂ ਦੱਸਿਆ, ਇੱਥੋਂ ਆਪਣੇ ਲੀਵਰ ਆਉਂਦੇ ਸੀ ਵੀਰੇ ਉਹਦੇ ਫੋਰਡ ਵਾਲੇ ਇੱਥੋਂ।
ਹਜੇ ਵੀ ਹਜੇ ਵੀ ਹਜੇ ਵੀ ਜਿਹੜੀ ਚੜ੍ਹਾਈ ਆ, ਦੀ ਢਲਾਈ ਆ ਜਿਹੜੀ ਇਹਦੀ ਇਹਦੀ ਡੀਸੀਐਮ ਦੀ ਆਉਂਦੀ ਆ।
ਹੂੰ
ਫੋਰਡ ਦੇ ਉੱਤੇ ਥਾਂ ਥਾਂ ਦੇ ਉੱਤੇ ਮੋਹਰ ਲੱਗੀ ਹੁੰਦੀ ਸੀ ਡੀਸੀਐਮ ਦੀ, ਇਹਦੇ ਉੱਤੇ ਵੀ ਡੀਸੀਐਮ ਦੀਆਂ ਮੋਹਰਾਂ ਨੇ, ਸਟੈਂਪਾਂ ਨੇ।
ਹੂੰ। ਸਾਰਾ ਕੁਝ ਕਹਿਣ।
ਕੋਈ ਕੋਈ ਡਾਊਟ ਵਾਲੀ ਗੱਲ ਨਹੀਂ ਯਾਰ, ਉਹ ਤੁਸੀਂ ਬੇਫਿਕਰ ਹੋ ਜਾਓ।
ਹੂੰ।
ਹਾਂ, ਕੋਈ ਗੱਲ ਨਹੀਂ ਵੀਰੇ, ਆਪਾਂ
ਵੈਸੇ ਵੀ ਵੀਡੀਓ ਬਣ ਰਹੀ ਆ, ਬੰਦਾ ਕੋਈ ਝੂਠ ਤਾਂ ਵੈਸੇ ਬੋਲ ਸਕਦਾ ਹੀ ਨਹੀਂ, ਕਿਉਂਕਿ ਇਹ ਕਿਸੇ ਇੱਕ ਥਾਂ ਤੇ ਤਾਂ ਜਾਣੀ ਨਹੀਂ, ਇਹ ਪਤਾ ਨਹੀਂ ਕਿੱਥੇ ਕਿੱਥੇ ਚਲੇ ਜਾਣੀ, ਨਾ ਮੈਂ ਝੂਠ ਬੋਲ ਸਕਦਾ ਨਾ ਵੀਰਾ ਬੋਲ ਸਕਦਾ।
ਸਕਦਾ ਨਹੀਂ ਉਹਦੇ ਵਿੱਚ ਤਾਂ ਦੇਣਾ ਕੀ ਆ। ਹਾਂ, ਕਿੱਥੇ ਕਿੱਥੇ। ਹਾਂ,
ਤੇ ਜਿਹੜੇ ਵੀਰਾਂ ਨੂੰ ਕੋਈ ਡਾਊਟ ਆ,
ਤਾਂ ਉਹ ਫਰੀਦਾਬਾਦ ਜਾ ਕੇ ਵੀਰੇ ਤੁਸੀਂ ਕਲੀਅਰ ਕਰ ਲਿਓ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ, ਹਨਾ?
ਹਾਂ, ਵੀ ਐਵੇਂ ਜਿੱਦਿਆ ਨਾ ਕਰੋ, ਲੜਿਆ ਨਾ ਕਰੋ ਆਪਸ ਵਿੱਚ, ਸਾਰੇ ਆਪਣੇ ਹੀ ਆ।
ਜਿੱਦਿਆ ਨਾ ਕਰੋ, ਕੋਈ ਗੱਲ ਨਹੀਂ, ਲੜਿਆ ਨਾ ਕਰੋ ਆਪਸ ਵਿੱਚ। ਹਾਂ, ਆਪਣੇ ਹੀ ਆ, ਸਹੀ ਗੱਲ ਹੈ।
ਹਾਂ, ਤੇ ਲਓ ਜੀ ਵੀਰੋ।
ਤੇ ਬਾਕੀ ਆਪਣਾ ਲੋਕੇਸ਼ਨ ਆਪਣਾ ਮਰੂਤੀ ਜਗਰਾਉਂ ਸ਼ਹਿਰ ਜਿਹੜਾ ਪੁਲ ਆ ਮੇਨ, ਜਦੋਂ ਆਪਾਂ ਲੁਧਿਆਣੇ ਵਾਲੀ ਸਾਈਡ ਨੂੰ ਜਾਂਦੇ ਆ, ਪੁਲ ਉਤਰਨ ਸਾਰ ਰਾਜੇ ਢਾਬੇ ਥੋੜਾ ਬੈਕ ਸਾਈਡ ਖੱਬੇ ਹੱਥ ਆਉਂਦੀ ਹੈ ਜਦੋਂ ਆਪਾਂ ਜਗਰਾਵਾਂ ਤੋਂ, ਹਾਂ, ਬਾਹਰ ਖੜੇ ਦਿਖ ਜਾਂਦੇ ਆ।
ਹੂੰ, ਹਾਂ, ਮੇਨ, ਹਾਂ ਹਾਂਜੀ, ਦੇਸੀ ਬਣੇ ਫਾਰਮ ਟਰੈਕ ਬਾਹਰ ਖੜੇ। ਹਾਂ,
ਨਾਲ ਆਪਣੇ ਹੈਗੇ ਆ ਪਸ਼ੂ ਮੰਡੀ, ਠੀਕ ਹੈ ਜੀ।
ਹੂੰ,
ਇੱਥੇ ਉਹ ਲੱਗਦਾ ਆਪਣਾ ਪੀਡੀਐਫ ਜਮਾ ਹੀ ਨਾਲ ਆ, ਪੀਡੀਐਫ ਦੇ ਮੇਲੇ ਦੇ ਜਿੱਥੇ ਲੱਗਦਾ ਉਹ ਜਮਾ ਹੀ ਨਾਲ ਆ, ਮਰੂਤੀ ਸੁਜ਼ੂਕੀ ਦੇ ਜਮਾ ਸਾਹਮਣੇ ਆ।
ਮੰਡੀ ਤੇ ਜਮਾ ਹੀ ਨਾਲ। ਹੂੰ ਹੂੰ ਬਾਕੀ ਨੰਬਰ ਡਿਸਪਲੇ ਤੇ ਚੱਲਦੇ ਪਏ।
ਤੇ ਨੰਬਰ ਡਿਸਪਲੇ ਤੇ ਚੱਲ ਰਹੇ ਨੇ। ਜਿਹੜਾ ਆਪਣਾ ਏਜੰਸੀ ਦਾ ਨੰਬਰ ਆ ਉਹ ਹੈਗਾ ਅਠਾਨਵੇਂ ਸੱਤ ਤਿਰਾਸੀ ਤੇ ਤਿੰਨ ਜ਼ੀਰੋ ਛੱਬੀ, ਅਠਾਨਵੇਂ ਸੱਤ ਤਿਰਾਸੀ ਟ੍ਰਿਪਲ ਜ਼ੀਰੋ ਛੱਬੀ।
ਹੂੰ ਹੂੰ
ਜਿਹੜਾ ਮੇਰਾ ਆਪਦਾ ਪਰਸਨਲ ਨੰਬਰ ਆ ਉਹ ਹੈਗਾ ਚੁਰਾਨਵੇਂ ਸੱਤ ਚੁਰਾਸੀ ਬਹੱਤਰ ਸੱਤ ਤਿਹੱਤਰ। ਤੇ ਜੇ ਕੋਈ ਹਾਂ ਪੁਰਾਣਾ ਟਰੈਕਟਰ ਕੋਈ ਵੀ ਕਟਾਉਣਾ ਹੋਇਆ, ਕੋਈ ਗੱਲ ਨਹੀਂ, ਆ ਜਾਓ ਵੀਰੇ, ਜ਼ਰੂਰ ਕੱਟਾਂਗੇ।
ਤੇ ਟਰੈਕਟਰ ਕੋਈ ਵੀ ਪੁਰਾਣਾ ਕਟਾਉਣਾ ਕਟਾਉਣਾ ਹੂੰ
ਤੇ ਹਾਂ, ਕੋਈ ਚੱਕਰ ਵਾਲੀ ਗੱਲ, ਕੰਟੈਕਟ ਕਰ ਲਿਓ, ਕੋਈ ਗੱਲ ਨਹੀਂ।
ਵੀਰੇ ਨਾਲ ਤੁਸੀਂ ਕੰਟੈਕਟ ਕਰ ਲਿਓ। ਇੱਕ ਗੱਲ ਹੋਰ ਮੈਂ ਆਪਦੇ ਵੱਲੋਂ ਕਹਿ ਦਿੰਦਾ, ਮਾਨ ਤਾਨ ਵੀ ਫੁੱਲ ਹੋਊ, ਐਵੇਂ ਦੀ ਗੱਲ ਰਾਤ ਨਹੀਂ ਵੀ ਵੀਰੇ ਕੋਲੇ ਤੁਸੀਂ ਆਏ ਤੇ ਵੀ ਅੜੀਬਾਜੀ ਵਾਲਾ ਕੋਈ ਗੱਲ ਨਹੀਂ।
ਹਾਂ, ਕਰਾਂਗੇ ਕਰਾਂਗੇ ਕਰਾਂਗੇ, ਕੋਈ ਗੱਲ ਨਹੀਂ। ਹਾਂ, ਨਹੀਂ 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 ਨਹੀਂ, ਕੋਈ ਗੱਲ ਨਹੀਂ ਹੈਗੀ, ਜੱਟਾਂ ਦੀ ਏਜੰਸੀ ਹੈ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ।
ਤੁਸੀਂ ਆਓ ਜਿੱਥੇ ਤੁਸੀਂ ਸੰਤੁਸ਼ਟ ਜਿਵੇਂ, ਹਾਂ, ਸਿੱਧਾ ਜਿਹਾ ਹਿਸਾਬ ਕਿਤਾਬ।
ਹਾਂ, ਕੋਈ ਚੱਕਰ ਨਹੀਂ, ਜਦੋਂ ਮਰਜ਼ੀ ਆ ਜਾਓ।
ਤੇ ਟਰੈਕਟਰ ਇੱਕ ਇਹਨਾਂ ਨੇ ਸਾਰਾ ਦਿਖਾ ਦੇ ਘੁੰਮ ਕੇ ਵੀਰਾਂ ਨੂੰ, ਕਿਸੇ ਦੇ ਮਨ 'ਚ ਇਹ ਡਾਊਟ ਨਾ ਰਵੇ ਵੀ ਕਿਤੇ ਨਵਾਂ ਕੋਈ ਸੀਰੀਜ਼ ਲਾਂਚ ਕਰਤੀ ਆ।
ਹਾਂ ਹਾਂਜੀ ਹਾਂ, ਸੱਤ ਪੰਜਾਹ ਉਹੀ ਆ, ਸੱਤ ਪੰਜਾਹ ਸੋਲਾਂ ਦੇ ਮੂਹਰਲੇ ਟਾਇਰ ਆ ਇਹਦੇ, ਸੋਲਾਂ ਨੌ ਅਠਾਈ ਦੇ ਮਗਰਲੇ ਟਾਇਰ ਆ।
ਪੁਰਾਣਾ ਸਾਰਾ ਉਹੀ ਟਰੈਕ ਆ। ਹਾਂ ਹਾਂ, ਸਾਰਾ ਕੁਝ ਸੇਮ ਆ, ਕੁਝ ਵੀ ਚੇਂਜ ਨਹੀਂ।
ਹਾਂ, ਸਾਰਾ, ਹਾਂਜੀ ਹਾਂ
ਚੇਂਜ ਕੀ ਆ? ਪਾਵਰ ਚੇਂਜ ਆ, ਵੱਧ ਕਰੀ ਆ, ਲਿਫਟ ਚੇਂਜ ਆ, ਉਹ ਵੀ ਵੱਧ ਕਰੀ ਆ, ਇੰਜਨ ਵੱਡਾ ਕਰਿਆ, ਕੁਝ ਘੱਟ ਨਹੀਂ ਕਰਿਆ।
ਹਾਂ,
ਜੇ ਆਪਾਂ ਕਹਿ ਦਈਏ ਨਾ ਕੁਝ ਮਾਈਨਸ ਨਹੀਂ ਹੈਗਾ, ਕੁਝ ਪਲੱਸ ਹੀ ਆ, ਹਨਾ ਜੀ?
ਸਹੀ ਗੱਲ ਹੈ, ਸਹੀ
ਹਾਂ, ਵੀ ਜੇ ਆਪਾਂ ਜਿਹੜੇ ਮੇਰੇ ਵੀਰ ਜਿਨ੍ਹਾਂ ਕੋਲ ਪੁਰਾਣਾ ਹੋਊਗਾ ਨਾ, ਵੀ ਐ ਨਾ ਸੋਚਿਓ ਵੀ ਇਹਦੇ ਚ ਕੁਝ ਮਾਈਨਸ ਕਰਤਾ, ਪਲੱਸ ਹੀ ਕਰਿਆ।
ਪਲੱਸ ਹੀ ਕਰਿਆ।
ਹਾਂ, ਮਾਈਨਸ ਕੁਝ ਨਹੀਂਗਾ। ਤੇ ਤੁਸੀਂ ਜਿਹੜੇ ਵੀਰਾਂ ਨੇ ਲੈਣਾ, ਜਲਦੀ ਤੋਂ ਜਲਦੀ ਤੁਸੀਂ ਵਿਜ਼ਿਟ ਕਰੋ ਜਗਰਾਉਂ ਦੇ ਵਿੱਚ।
ਹਾਂ,
ਵੀਰਾਂ ਦੇ ਨੰਬਰ ਡਿਸਪਲੇ ਤੇ ਚੱਲਦੇ ਪਏ ਆ। ਸਾਨੂੰ ਦਿਓ ਆਗਿਆ, ਮਿਲਦੇ ਆ ਅਗਲੀ ਵੀਡੀਓ 'ਚ। ਸਾਰੇ ਵੀਰਾਂ ਨੂੰ।
ਸਤਿ ਸ਼੍ਰੀ ਅਕਾਲ।